ਨਵਨਿਯੁਕਤ ਭਾਜਪਾ ਉੱਤਰੀ ਮੰਡਲ ਪ੍ਰਧਾਨ ਨਿਪੁੰਨ ਗੁਪਤਾ ਲਈ ਇੱਕ ਸਨਮਾਨ ਸਮਾਰੋਹ ਦਾ ਨਿੱਜੀ ਹੋਟਲ ਦੇ ਵਿੱਚ ਆਯੋਜਨ ਕੀਤਾ ਗਿਆ, ਜਿਸ ਵਿੱਚ ਸੈਂਕੜੇ ਮਹਾਜਨ ਨੌਜਵਾਨਾਂ ਨੇ ਹਿੱਸਾ ਲਿਆ। ਦੱਸ ਦਈਏ, ਸੁਜਾਨਪੁਰ ਤੋਂ ਰਾਜਕੁਮਾਰ ਗੁਪਤਾ ਬਿੱਟੂ ਪ੍ਰਧਾਨ, ਜੁਗਿਆਲ ਤੋਂ ਵਿਪਿਨ ਮਹਾਜਨ ਅਤੇ ਸੰਸਥਾਪਕ ਮੈਂਬਰ ਸੰਜੂ ਮਹਾਜਨ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ ਤੇ ਪਠਾਨਕੋਟ ਸ਼ਹਿਰ ਦੇ ਪ੍ਰਧਾਨ ਰਾਕੇਸ਼ ਮਹਾਜਨ ਅਤੇ ਜ਼ਿਲ੍ਹਾ ਚੇਅਰਮੈਨ ਅਮਰਜੀਤ ਮਹਾਜਨ ਨੇ ਮਹਿਮਾਨਾਂ ਦਾ ਭਰਵਾਂ ਸਵਾਗਤ ਵੀ ਕੀਤਾ ਗਿਆ। ਤੇ ਉੱਥੇ ਹੀ ਪੰਜਾਬ ਟੀਮ ਵੱਲੋਂ ਪੰਜਾਬ ਦੇ ਪ੍ਰਧਾਨ ਅਜੇ ਗੁਪਤਾ, ਚੇਅਰਮੈਨ ਰਾਕੇਸ਼ ਮਹਾਜਨ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਤੇ ਇਹ programme project chairman Sudhir Gupta ਦੀ ਨਿਗਰਾਨੀ ਹੇਠ ਹੋਇਆ, ਉਹਨਾਂ ਦੀ ਅਗਵਾਈ ਹੇਠ ਹੋਇਆ। ਤੇ ਦੱਸ ਦਈਏ, ਸੰਸਥਾਪਕ ਮੈਂਬਰ ਸੰਜੂ ਮਹਾਜਨ ਨੇ ਕਿਹਾ ਕਿ ਨਿਪੁੰਨ ਗੁਪਤਾ ਦਾ ਪਠਾਨਕੋਟ ਉੱਤਰੀ ਮੰਡਲ ਅ, ਪ੍ਰਧਾਨ ਬਣਨਾ ਸਾਡੇ ਸਾਰੇ ਨੌਜਵਾਨਾਂ ਦੇ ਲਈ ਮਾਣ ਦੀ ਗੱਲ ਹੈ ਤੇ ਨਿਪੁੰਨ ਗੁਪਤਾ ਦੀ ਅ, ਸਾਡੇ ਜ਼ਿਲ੍ਹੇ ਦੇ ਨਾਲ ਜਿਹੜੇ ਅ, ਜਿਸ ਤਰ੍ਹਾਂ ਦੀ ਪ੍ਰਧਾਨਗੀ ਜੁੜੀ ਹੈ, ਤੇ ਉਹਨਾਂ ਨੇ ਕਿਹਾ ਕਿ ਲੰਬੇ ਸਮੇਂ ਤੋਂ ਸਾਡੇ ਨਾਲ ਹੀ ਜੁੜੇ ਹੋਏ ਨੇ ਤੇ ਨਿਪੁੰਨ ਅਮ, ਦੇ ਵੱਲੋਂ ਜਿਹੜਾ ਹੈ, ਨਿਪੁੰਨ ਜੀ ਜਿਹੜੇ ਨੇ ਹਮੇਸ਼ਾ ਹੀ ਨੌਜਵਾਨਾਂ ਦਾ ਮਾਰਗਦਰਸ਼ਨ ਕਰਦੇ ਰਹਿੰਦੇ ਨੇ ਤੇ ਸਾਰੇ ਨੌਜਵਾਨਾਂ ਦੀ ਬੇਨਤੀ ਤੇ ਉਹਨਾਂ ਦੇ ਲਈ ਇੱਕ ਸਨਮਾਨ ਸਮਾਰੋਹ ਦਾ ਆਯੋਜਨ ਜਿਹੜਾ ਹੈ ਉਹ ਕੀਤਾ ਗਿਆ। ਤੇ ਇਸ ਦੇ ਨਾਲ ਹੀ ਪਾਰਟੀ ਦੀ ਜ਼ਿੰਮੇਵਾਰੀ ਮਿਲਣ ਤੋਂ ਬਾਅਦ ਨਿਪੁੰਨ ਗੁਪਤਾ ਨੇ ਮਹਾਜਨ ਯੂਥ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਅਹੁਦੇ ਤੋਂ ਅ, ਅਸਤੀਫਾ ਦੇ ਦਿੱਤਾ ਹੈ ਤੇ ਇਸ ਤੇ ਅਹੁਦਾ ਜਿਹੜਾ ਹੈ ਉਹ ਖਾਲੀ ਹੋ ਗਿਆ। ਤੇ ਉੱਥੇ ਉਹਨਾਂ ਨੇ ਕਿਹਾ ਕਿ ਸਾਡੀ ਇਕੱਤੀ ਮੈਂਬਰੀ ਕੋਰ ਕਮੇਟੀ ਦੇ ਅ, ਸਰਬਸੰਮਤੀ ਦੇ ਨਾਲ ਜਿਹੜਾ ਹੈ ਫੈਸਲਾ ਕੀਤਾ ਹੈ ਕਿ ਐਡਵੋਕੇਟ ਲਵਨੀਸ਼ ਮਹਾਜਨ, ਜੋ ਕਿ ਲੰਬੇ ਸਮੇਂ ਤੋਂ ਮਹਾਜਨ ਯੁਵਾ ਵਿੰਗ ਨਾਲ ਜੁੜੇ ਹੋਏ ਨੇ ਅਤੇ ਦਿਨ ਰਾਤ ਮਹਾਜਨ ਯੁਵਾ ਵਿੰਗ ਨੂੰ ਆਪਣਾ ਸਮਾਂ ਦਿੰਦੇ ਆ ਰਹੇ ਨੇ, ਤੇ ਉਹਨਾਂ ਨੇ ਕਿਹਾ ਕਿ ਉਹ ਸਾਡੇ ਜ਼ਿਲ੍ਹਾ ਕੈਸ਼ੀਅਰ ਵੀ ਨੇ, ਅੱਜ ਉਹਨਾਂ ਨੂੰ ਨਵਾਂ ਜ਼ਿਲ੍ਹਾ ਪ੍ਰਧਾਨ ਐਲਾਨਿਆ ਗਿਆ ਹੈ। ਤੇ ਐਡਵੋਕੇਟ ਕੇਤਨ ਮਹਾਜਨ ਜ਼ਿਲ੍ਹਾ ਜਨਰਲ ਸਕੱਤਰ, ਪੰਕਜ ਮਹਾਜਨ ਜ਼ਿਲ੍ਹਾ ਕੈਸ਼ੀਅਰ, ਸੀਏ ਸਮਰਥ ਅ, ਮਹਾਜਨ ਜ਼ਿਲ੍ਹਾ ਸਕੱਤਰ, ਰੋਹਨ ਮ- ਅ, ਮਹਾਜਨ ਸਿਟੀ ਕੈਸ਼ੀਅਰ ਅਤੇ ਨੀਰਜ ਮਹਾਜਨ ਨੂੰ ਕਾਨੂੰਨੀ ਟੀਮ ਵਿੱਚ ਸ਼ਾਮਲ ਕੀਤਾ ਗਿਆ ਹੈ। ਤੇ ਉੱਥੇ ਹੀ ਸੁਜਾਨਪੁਰ ਤੋਂ ਅ, ਕੁਮਾਰ ਰਾਜਕੁਮਾਰ ਗੁਪਤਾ ਬਿੱਟੂ ਪ੍ਰਧਾਨ ਨੇ ਨਿਪੁੰਨ ਗੁਪਤਾ ਅਤੇ ਨਵ ਨਿਯੁਕਤ ਪ੍ਰਧਾਨ ਨੂੰ ਹਾਰ ਪਵਾ ਕੇ ਉਹਨਾਂ ਨੂੰ ਸਨਮਾਨਿਤ ਕੀਤਾ ਤੇ ਉਹਨਾਂ ਨੂੰ ਸ਼ੁਭਕਾਮਨਾਵਾਂ ਵੀ ਦਿੱਤੀਆਂ।
ਅੱਜ ਪਠਾਨਕੋਟ ਜ਼ਿਲ੍ਹਾ ਮਹਾਜਨ ਯੁਵਾ ਵਿੰਗ ਟੀਮ ਦੀ ਤਰਫ ਤੋਂ ਜਿਹੜੀ ਸਾਡੀ ਕੋਰ ਕਮੇਟੀ ਮੈਂਬਰ ਇਕੱਤੀ ਮੈਂਬਰੀ ਕਮੇਟੀ ਹੈ, ਉਹਨਾਂ ਨੇ ਅੱਜ ਪਠਾਨਕੋਟ ਦੇ ਨਾਰਥ ਮੰਡਲ ਦੇ ਨਵ ਨਿਯੁਕਤ ਭਾਜਪਾ ਦੇ ਅਧਿਅਕਸ਼ ਸ਼੍ਰੀਮਾਨ ਨਿਪੁੰਨ ਗੁਪਤਾ ਜੀ, ਜਿਹੜੇ ਸਾਡੇ ਮਹਾਜਨ ਯੁਵਾ ਵਿੰਗ ਦੇ ਅ, ਜ਼ਿਲ੍ਹਾ ਅਧਿਅਕਸ਼ ਵੀ ਨੇ, ਉਹਨਾਂ ਦਾ ਇੱਥੇ ਇੱਕ ਮਾਨ ਸਨਮਾਨ ਸਮਾਰੋਹ ਹੀ ਜਿਹੜਾ ਅਸੀਂ ਮੁਕੰਮਲ ਕੀਤਾ ਹੈ। ਤੇ ਉਸੇ ਇੱਕ ਕੜੀ ਨੂੰ ਅੱਗੇ ਵਧਾਉਂਦੇ ਹੋਏ ਅੱਜ ਮਹਾਜਨ ਯੁਵਾ ਵਿੰਗ ਟੀਮ ਨੇ ਅੱਜ ਨਵ ਨਿਯੁਕਤ ਅਧਿਅਕਸ਼ ਐਡਵੋਕੇਟ ਲਵਨੀਸ਼ ਜੀ, ਉਹਨਾਂ ਦੇ ਨਾਲ ਜਨਰਲ ਸੈਕਟਰੀ ਐਡਵੋਕੇਟ ਕੇਤਨ ਜੀ, ਕੈਸ਼ੀਅਰ ਪੰਕਜ ਮਹਾਜਨ ਜੀ ਔਰ ਲੀਗਲ ਐਡਵਾਈਜ਼ਰ ਸਾਡੇ ਨੀਰਜ ਮਹਾਜਨ ਜੀ ਨੂੰ, ਰੋਹਨ ਜੀ ਨੂੰ, ਸਮਰਥ ਸੀਏ ਜੀ ਨੂੰ ਅੱਜ ਆਪਣੀ ਕਮੇਟੀ ਦਾ ਇੱਕ ਮਾਲਾ ਦੇ ਵਿੱਚ ਮੋਤੀ ਦੇ ਰੂਪ ਦੇ ਵਿੱਚ ਇੱਕ ਪਰੋ ਕੇ ਅ, ਮਹਾਜਨ ਬਰਾਦਰੀ ਦੇ ਜਿਹੜਾ।
ਅ, ਗੱਠਜੋੜ ਮਹਾਜਨ ਬਰਾਦਰੀ ਕਰਦੀ ਹੈ ਹਰ ਸਾਲ ਦੀ ਤਰ੍ਹਾਂ, ਤੇ ਅੱਜ ਇਹਨਾਂ ਨੂੰ ਮੁਬਾਰਕਬਾਦ ਦਿੰਦੇ ਹੋਏ ਸਾਡੇ ਵਿੱਚ ਅੱਜ ਮੁੱਖ ਮਹਿਮਾਨ ਅ, ਬ- ਅਭੂਤਪੂਰਵ ਜ਼ਿਲ੍ਹਾ ਅਧਿਅਕਸ਼ ਔਰ ਮਾਰਕੀਟ ਕਮੇਟੀ ਦੇ ਚੇਅਰਮੈਨ ਰਹੇ ਸ਼੍ਰੀਮਾਨ ਵਿਪਨ ਮਹਾਜਨ ਜੀ, ਉਹਨਾਂ ਦੇ ਨਾਲ ਚਚੇਜਾ ਸੁਜਾਨਪੁਰ ਤੋਂ ਪੂਰਵ ਚ ਨਗਰ ਕੌਂਸਲ ਦੇ ਅਧਿਅਕਸ਼ ਔਰ ਵੱਖ-ਵੱਖ ਭਾਜਪਾ ਦੀਆਂ ਅ, ਦਾਇਤਵ ਤੇ ਨਿਭਾਉਂਦੇ ਹੋਏ ਸ਼੍ਰੀਮਾਨ ਰਾਜਕੁਮਾਰ ਗੁਪਤਾ ਜੀ, ਅੱਜ ਉਹਨਾਂ ਨੇ ਸਾਨੂੰ ਆਸ਼ੀਰਵਾਦ ਦਿੱਤਾ ਹੈ। ਇਹ ਜਿਹੜਾ ਕਾਰਜਕ੍ਰਮ ਹੈ, ਇਹ ਪ੍ਰੋਜੈਕਟ ਚੇਅਰਮੈਨ ਸਾਡੇ ਸੁਧੀਰ ਗੁਪਤਾ ਜੀ ਦੀ ਅਧਿਅਕਸ਼ਤਾ ਦੇ ਵਿੱਚ ਹੋਇਆ। ਸਾਡੇ ਵਿੱਚ ਜ਼ੋਨਲ ਚੇਅਰਮੈਨ ਰਕੇਸ਼ ਜੀ ਔਰ ਜ਼ੋਨਲ ਪ੍ਰੈਜ਼ੀਡੈਂਟ ਸਾਡੇ ਅਜੇ ਜੀ ਸਾਡੇ ਵਿੱਚ ਆਏ ਨੇ, ਸਿਟੀ ਪ੍ਰੈਜ਼ੀਡੈਂਟ ਸਾਡੇ ਅ, ਰਕੇਸ਼ ਮਹਾਜਨ ਜੀ ਤੇ ਸਾਡੇ ਪਠਾਨਕੋਟ ਦੇ ਜਿਹੜੇ ਦੋ ਨਾਰਥ ਔਰ ਸਾਊਥ ਦੇ ਜਿਹੜੇ ਅਧਿਅਕਸ਼ ਨੇ, ਸ਼੍ਰੀਮਾਨ ਸੌਰਵ ਮਹਾਜਨ ਜੀ ਔਰ ਮੁਨੀਸ਼ ਮਹਾਜਨ ਜੀ ਵੀ ਸਾਡੇ ਵਿੱਚ ਆਏ ਨੇ। ਮੈਂ ਉਹਨਾਂ ਦਾ ਵੀ ਬਹੁਤ-ਬਹੁਤ ਧੰਨਵਾਦ ਕੀਤਾ ਤੇ ਮੈਂ ਸਾਰੇ ਮਹਾਜਨ ਬਰਾਦਰੀ ਨੂੰ ਧੰਨਵਾਦ ਕਰਦਾ ਕਿ ਅੱਜ ਜਿਹੜੀ ਨਵ ਨਿਯੁਕਤ ਟੀਮ ਹੋਈ ਗਠ- ਗਠਿਤ ਹੋਈ ਹੈ ਤੇ ਅੱਗੇ ਜਿਸ ਤਰ੍ਹਾਂ ਨਿਪੁੰਨ ਜੀ ਕੰਮ ਕਰਦੇ ਸੀ, ਮੈਂ ਆਸ ਕਰਦਾ ਕਿ ਸਾਡੇ ਐਡਵੋਕੇਟ ਲਵਨੀਸ਼ ਜੀ ਵੀ ਇਸੇ ਤਰ੍ਹਾਂ ਹੀ ਕੰਮ ਕਰਨਗੇ, ਮਹਾਜਨ ਬਰਾਦਰੀ ਨੂੰ ਉਚਾਈਆਂ ਤੇ ਲੈ ਕੇ ਜਾਣਗੇ। ਜੈ ਡੁੱਗਰ, ਜੈ ਮਹਾਜਨ।
महाजन युवा विंग का अपने दिल से धन्यवाद करता हूं, जिन्होंने मुझे जिला अध्यक्ष नियुक्त किया है। मैं सभी पदाधिकारियों और कोर टीम का हार्दिक धन्यवाद करता हूं। और मैं जो निपुण जी ने स्टैंडर्ड सेट करे हैं महाजन युवा विंग के, मैं उन स्टैंडर्ड्स पे खरा उतरने की पूरी पूरी कोशिश करूंगा।
मैं अपने महाजन युवा विंग के परिवार का बहुत बहुत धन्यवाद करता हूं। मैं बहुत आभारी हूं जो मुझे यहाँ पर इतना प्यार मिलता है। मैं बहुत लंबे समय से एक एक्टिव मेंबर था। आज मैं एक अपनी मातृभूमि की सेवा के लिए अपने संगठन भारतीय जनता पार्टी के मंडल अध्यक्ष के रूप में मेरे को पार्टी ने ये दायित्व दिया है और जिसके लिए मुझे हमारी टीम महाजन युवा विंग ने यहाँ पे ऑनर करने के लिए बुलाया था। मैं बहुत खुश हूँ। स्वाभाविकली हम मन भी भरता है, ये अपना परिवार है और इतनी इज्जत, इतना प्यार, इतनी शोहरत सब यहाँ देते हैं। संजू भैया, हमारे बिट्टू अंकल आए हैं, विपिन अंकल आए हैं, सबका मैं बहुत बहुत तहे दिल से धन्यवाद करता हूं जो मुझे इतनी इज्जत, इतना सम्मान देते हैं। और ये मेरे कंधों पर एक बहुत बड़ी जिम्मेवारी है। एक अपने परिवार के नाम के साथ साथ मेरे को जो मेरा ये परिवार है, इस परिवार का, अपने बड़ों के आशीर्वाद का ध्यान रखते हुए अपने दायित्वों को बहुत अच्छे से निभाना है।
और अपने शहर को, अपने प्रदेश में भारतीय जनता पार्टी को एक नए नए मुकाम पर लेकर जाना है। देश में भारतीय जनता पार्टी को नए मुकाम पर लेकर जाना है। मैं अ, सबको आश्वासन देता हूं अपने मन से, मैं तन, मन, धन हर तरीके से पार्टी की सच्चे सिपाही के मन में अ, सच्चा सिपाही बन के सेवा करूंगा और सबका नाम रोशन करूंगा एंड सब everybody will be proud of me। तो मैं एक बहुत एक अच्छे सैनिक की तरह काम करके दिखाऊंगा। धन्यवाद जी।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।
ਨਵਨਿਯੁਕਤ ਭਾਜਪਾ ਉੱਤਰੀ ਮੰਡਲ ਪ੍ਰਧਾਨ ਨਿਪੁੰਨ ਗੁਪਤਾ ਲਈ ਇੱਕ ਸਨਮਾਨ ਸਮਾਰੋਹ ਦਾ ਨਿੱਜੀ ਹੋਟਲ ਦੇ ਵਿੱਚ ਆਯੋਜਨ ਕੀਤਾ ਗਿਆ, ਜਿਸ ਵਿੱਚ ਸੈਂਕੜੇ ਮਹਾਜਨ ਨੌਜਵਾਨਾਂ ਨੇ ਹਿੱਸਾ ਲਿਆ। ਦੱਸ ਦਈਏ, ਸੁਜਾਨਪੁਰ ਤੋਂ ਰਾਜਕੁਮਾਰ ਗੁਪਤਾ ਬਿੱਟੂ ਪ੍ਰਧਾਨ, ਜੁਗਿਆਲ ਤੋਂ ਵਿਪਿਨ ਮਹਾਜਨ ਅਤੇ ਸੰਸਥਾਪਕ ਮੈਂਬਰ ਸੰਜੂ ਮਹਾਜਨ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ ਤੇ ਪਠਾਨਕੋਟ ਸ਼ਹਿਰ ਦੇ ਪ੍ਰਧਾਨ ਰਾਕੇਸ਼ ਮਹਾਜਨ ਅਤੇ ਜ਼ਿਲ੍ਹਾ ਚੇਅਰਮੈਨ ਅਮਰਜੀਤ ਮਹਾਜਨ ਨੇ ਮਹਿਮਾਨਾਂ ਦਾ ਭਰਵਾਂ ਸਵਾਗਤ ਵੀ ਕੀਤਾ ਗਿਆ। ਤੇ ਉੱਥੇ ਹੀ ਪੰਜਾਬ ਟੀਮ ਵੱਲੋਂ ਪੰਜਾਬ ਦੇ ਪ੍ਰਧਾਨ ਅਜੇ ਗੁਪਤਾ, ਚੇਅਰਮੈਨ ਰਾਕੇਸ਼ ਮਹਾਜਨ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਤੇ ਇਹ ਪ੍ਰੋਗਰਾਮ ਪ੍ਰੋਜੈਕਟ ਚੇਅਰਮੈਨ ਸੁਧੀਰ ਗੁਪਤਾ ਦੀ ਨਿਗਰਾਨੀ ਹੇਠ ਹੋਇਆ, ਉਹਨਾਂ ਦੀ ਅਗਵਾਈ ਹੇਠ ਹੋਇਆ। ਤੇ ਦੱਸ ਦਈਏ, ਸੰਸਥਾਪਕ ਮੈਂਬਰ ਸੰਜੂ ਮਹਾਜਨ ਨੇ ਕਿਹਾ ਕਿ ਨਿਪੁੰਨ ਗੁਪਤਾ ਦਾ ਪਠਾਨਕੋਟ ਉੱਤਰੀ ਮੰਡਲ ਅ, ਪ੍ਰਧਾਨ ਬਣਨਾ ਸਾਡੇ ਸਾਰੇ ਨੌਜਵਾਨਾਂ ਦੇ ਲਈ ਮਾਣ ਦੀ ਗੱਲ ਹੈ ਤੇ ਨਿਪੁੰਨ ਗੁਪਤਾ ਦੀ ਅ, ਸਾਡੇ ਜ਼ਿਲ੍ਹੇ ਦੇ ਨਾਲ ਜਿਹੜੇ ਅ, ਜਿਸ ਤਰ੍ਹਾਂ ਦੀ ਪ੍ਰਧਾਨਗੀ ਜੁੜੀ ਹੈ, ਤੇ ਉਹਨਾਂ ਨੇ ਕਿਹਾ ਕਿ ਲੰਬੇ ਸਮੇਂ ਤੋਂ ਸਾਡੇ ਨਾਲ ਹੀ ਜੁੜੇ ਹੋਏ ਨੇ ਤੇ ਨਿਪੁੰਨ ਅਮ, ਦੇ ਵੱਲੋਂ ਜਿਹੜਾ ਹੈ ਨਿਪੁੰਨ ਜੀ ਜਿਹੜੇ ਨੇ ਹਮੇਸ਼ਾ ਹੀ ਨੌਜਵਾਨਾਂ ਦਾ ਮਾਰਗਦਰਸ਼ਨ ਕਰਦੇ ਰਹਿੰਦੇ ਨੇ ਤੇ ਸਾਰੇ ਨੌਜਵਾਨਾਂ ਦੀ ਬੇਨਤੀ ਤੇ ਉਹਨਾਂ ਦੇ ਲਈ ਇੱਕ ਸਨਮਾਨ ਸਮਾਰੋਹ ਦਾ ਆਯੋਜਨ ਜਿਹੜਾ ਹੈ ਉਹ ਕੀਤਾ ਗਿਆ। ਤੇ ਇਸ ਦੇ ਨਾਲ ਹੀ ਪਾਰਟੀ ਦੀ ਜ਼ਿੰਮੇਵਾਰੀ ਮਿਲਣ ਤੋਂ ਬਾਅਦ ਨਿਪੁੰਨ ਗੁਪਤਾ ਨੇ ਮਹਾਜਨ ਯੂਥ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਅਹੁਦੇ ਤੋਂ ਅ, ਅਸਤੀਫਾ ਦੇ ਦਿੱਤਾ ਹੈ ਤੇ ਇਸ ਤੇ ਅਹੁਦਾ ਜਿਹੜਾ ਹੈ ਉਹ ਖਾਲੀ ਹੋ ਗਿਆ। ਤੇ ਉੱਥੇ ਉਹਨਾਂ ਨੇ ਕਿਹਾ ਕਿ ਸਾਡੀ ਇਕੱਤੀ ਮੈਂਬਰੀ ਕੋਰ ਕਮੇਟੀ ਦੇ ਅ, ਸਰਬਸੰਮਤੀ ਦੇ ਨਾਲ ਜਿਹੜਾ ਹੈ ਫੈਸਲਾ ਕੀਤਾ ਹੈ ਕਿ ਐਡਵੋਕੇਟ ਲਵਨੀਸ਼ ਮਹਾਜਨ, ਜੋ ਕਿ ਲੰਬੇ ਸਮੇਂ ਤੋਂ ਮਹਾਜਨ ਯੁਵਾ ਵਿੰਗ ਨਾਲ ਜੁੜੇ ਹੋਏ ਨੇ ਅਤੇ ਦਿਨ ਰਾਤ ਮਹਾਜਨ ਯੁਵਾ ਵਿੰਗ ਨੂੰ ਆਪਣਾ ਸਮਾਂ ਦਿੰਦੇ ਆ ਰਹੇ ਨੇ, ਤੇ ਉਹਨਾਂ ਨੇ ਕਿਹਾ ਕਿ ਉਹ ਸਾਡੇ ਜ਼ਿਲ੍ਹਾ ਕੈਸ਼ੀਅਰ ਵੀ ਨੇ, ਅੱਜ ਉਹਨਾਂ ਨੂੰ ਨਵਾਂ ਜ਼ਿਲ੍ਹਾ ਪ੍ਰਧਾਨ ਐਲਾਨਿਆ ਗਿਆ ਹੈ। ਤੇ ਐਡਵੋਕੇਟ ਕੇਤਨ ਮਹਾਜਨ ਜ਼ਿਲ੍ਹਾ ਜਨਰਲ ਸਕੱਤਰ, ਪੰਕਜ ਮਹਾਜਨ ਜ਼ਿਲ੍ਹਾ ਕੈਸ਼ੀਅਰ, ਸੀਏ ਸਮਰਥ ਅ, ਮਹਾਜਨ ਜ਼ਿਲ੍ਹਾ ਸਕੱਤਰ, ਰੋਹਨ ਮ- ਅ, ਮਹਾਜਨ ਸਿਟੀ ਕੈਸ਼ੀਅਰ ਅਤੇ ਨੀਰਜ ਮਹਾਜਨ ਨੂੰ ਕਾਨੂੰਨੀ ਟੀਮ ਵਿੱਚ ਸ਼ਾਮਲ ਕੀਤਾ ਗਿਆ ਹੈ। ਤੇ ਉੱਥੇ ਹੀ ਸੁਜਾਨਪੁਰ ਤੋਂ ਅ, ਕੁਮਾਰ ਰਾਜਕੁਮਾਰ ਗੁਪਤਾ ਬਿੱਟੂ ਪ੍ਰਧਾਨ ਨੇ ਨਿਪੁੰਨ ਗੁਪਤਾ ਅਤੇ ਨਵ ਨਿਯੁਕਤ ਪ੍ਰਧਾਨ ਨੂੰ ਹਾਰ ਪਵਾ ਕੇ ਉਹਨਾਂ ਨੂੰ ਸਨਮਾਨਿਤ ਕੀਤਾ ਤੇ ਉਹਨਾਂ ਨੂੰ ਸ਼ੁਭਕਾਮਨਾਵਾਂ ਵੀ ਦਿੱਤੀਆਂ।
ਅੱਜ ਪਠਾਨਕੋਟ ਜ਼ਿਲ੍ਹਾ ਮਹਾਜਨ ਯੁਵਾ ਵਿੰਗ ਟੀਮ ਦੀ ਤਰਫ ਤੋਂ ਜਿਹੜੀ ਸਾਡੀ ਕੋਰ ਕਮੇਟੀ ਮੈਂਬਰ ਇਕੱਤੀ ਮੈਂਬਰੀ ਕਮੇਟੀ ਹੈ, ਉਹਨਾਂ ਨੇ ਅੱਜ ਪਠਾਨਕੋਟ ਦੇ ਨਾਰਥ ਮੰਡਲ ਦੇ ਨਵ ਨਿਯੁਕਤ ਭਾਜਪਾ ਦੇ ਅਧਿਅਕਸ਼ ਸ਼੍ਰੀਮਾਨ ਨਿਪੁੰਨ ਗੁਪਤਾ ਜੀ, ਜਿਹੜੇ ਸਾਡੇ ਮਹਾਜਨ ਯੁਵਾ ਵਿੰਗ ਦੇ ਅ, ਜ਼ਿਲ੍ਹਾ ਅਧਿਅਕਸ਼ ਵੀ ਨੇ, ਉਹਨਾਂ ਦਾ ਇੱਥੇ ਇੱਕ ਮਾਨ ਸਨਮਾਨ ਸਮਾਰੋਹ ਹੀ ਜਿਹੜਾ ਅਸੀਂ ਮੁਕੰਮਲ ਕੀਤਾ ਹੈ। ਤੇ ਉਸੇ ਇੱਕ ਕੜੀ ਨੂੰ ਅੱਗੇ ਵਧਾਉਂਦੇ ਹੋਏ ਅੱਜ ਮਹਾਜਨ ਯੁਵਾ ਵਿੰਗ ਟੀਮ ਨੇ ਅੱਜ ਨਵ ਨਿਯੁਕਤ ਅਧਿਅਕਸ਼ ਐਡਵੋਕੇਟ ਲਵਨੀਸ਼ ਜੀ, ਉਹਨਾਂ ਦੇ ਨਾਲ ਜਨਰਲ ਸੈਕਟਰੀ ਐਡਵੋਕੇਟ ਕੇਤਨ ਜੀ, ਕੈਸ਼ੀਅਰ ਪੰਕਜ ਮਹਾਜਨ ਜੀ ਔਰ ਲੀਗਲ ਐਡਵਾਈਜ਼ਰ ਸਾਡੇ ਨੀਰਜ ਮਹਾਜਨ ਜੀ ਨੂੰ, ਰੋਹਨ ਜੀ ਨੂੰ, ਸਮਰਥ ਸੀਏ ਜੀ ਨੂੰ ਅੱਜ ਆਪਣੀ ਕਮੇਟੀ ਦਾ ਇੱਕ ਮਾਲਾ ਦੇ ਵਿੱਚ ਮੋਤੀ ਦੇ ਰੂਪ ਦੇ ਵਿੱਚ ਇੱਕ ਪਰੋ ਕੇ ਅ, ਮਹਾਜਨ ਬਰਾਦਰੀ ਦੇ ਜਿਹੜਾ ਅ, ਗੱਠਜੋੜ ਮਹਾਜਨ ਬਰਾਦਰੀ ਕਰਦੀ ਹੈ ਹਰ ਸਾਲ ਦੀ ਤਰ੍ਹਾਂ, ਤੇ ਅੱਜ ਇਹਨਾਂ ਨੂੰ ਮੁਬਾਰਕਬਾਦ ਦਿੰਦੇ ਹੋਏ ਸਾਡੇ ਵਿੱਚ ਅੱਜ ਮੁੱਖ ਮਹਿਮਾਨ ਅ, ਬ- ਅਭੂਤਪੂਰਵ ਜ਼ਿਲ੍ਹਾ ਅਧਿਅਕਸ਼ ਔਰ ਮਾਰਕੀਟ ਕਮੇਟੀ ਦੇ ਚੇਅਰਮੈਨ ਰਹੇ ਸ਼੍ਰੀਮਾਨ ਵਿਪਨ ਮਹਾਜਨ ਜੀ, ਉਹਨਾਂ ਦੇ ਨਾਲ ਚਚੇਜਾ ਸੁਜਾਨਪੁਰ ਤੋਂ ਪੂਰਵ ਚ ਨਗਰ ਕੌਂਸਲ ਦੇ ਅਧਿਅਕਸ਼ ਔਰ ਵੱਖ-ਵੱਖ ਭਾਜਪਾ ਦੀਆਂ ਅ, ਦਾਇਤਵ ਤੇ ਨਿਭਾਉਂਦੇ ਹੋਏ ਸ਼੍ਰੀਮਾਨ ਰਾਜਕੁਮਾਰ ਗੁਪਤਾ ਜੀ, ਅੱਜ ਉਹਨਾਂ ਨੇ ਸਾਨੂੰ ਆਸ਼ੀਰਵਾਦ ਦਿੱਤਾ ਹੈ। ਇਹ ਜਿਹੜਾ ਕਾਰਜਕ੍ਰਮ ਹੈ, ਇਹ ਪ੍ਰੋਜੈਕਟ ਚੇਅਰਮੈਨ ਸਾਡੇ ਸੁਧੀਰ ਗੁਪਤਾ ਜੀ ਦੀ ਅਧਿਅਕਸ਼ਤਾ ਦੇ ਵਿੱਚ ਹੋਇਆ। ਸਾਡੇ ਵਿੱਚ ਜ਼ੋਨਲ ਚੇਅਰਮੈਨ ਰਕੇਸ਼ ਜੀ ਔਰ ਜ਼ੋਨਲ ਪ੍ਰੈਜ਼ੀਡੈਂਟ ਸਾਡੇ ਅਜੇ ਜੀ ਸਾਡੇ ਵਿੱਚ ਆਏ ਨੇ, ਸਿਟੀ ਪ੍ਰੈਜ਼ੀਡੈਂਟ ਸਾਡੇ ਅ, ਰਕੇਸ਼ ਮਹਾਜਨ ਜੀ ਤੇ ਸਾਡੇ ਪਠਾਨਕੋਟ ਦੇ ਜਿਹੜੇ ਦੋ ਨਾਰਥ ਔਰ ਸਾਊਥ ਦੇ ਜਿਹੜੇ ਅਧਿਅਕਸ਼ ਨੇ, ਸ਼੍ਰੀਮਾਨ ਸੌਰਵ ਮਹਾਜਨ ਜੀ ਔਰ ਮੁਨੀਸ਼ ਮਹਾਜਨ ਜੀ ਵੀ ਸਾਡੇ ਵਿੱਚ ਆਏ ਨੇ। ਮੈਂ ਉਹਨਾਂ ਦਾ ਵੀ ਬਹੁਤ-ਬਹੁਤ ਧੰਨਵਾਦ ਕੀਤਾ ਤੇ ਮੈਂ ਸਾਰੇ ਮਹਾਜਨ ਬਰਾਦਰੀ ਨੂੰ ਧੰਨਵਾਦ ਕਰਦਾ ਕਿ ਅੱਜ ਜਿਹੜੀ ਨਵ ਨਿਯੁਕਤ ਟੀਮ ਹੋਈ, ਗਠ- ਗਠਿਤ ਹੋਈ ਹੈ, ਤੇ ਅੱਗੇ ਜਿਸ ਤਰ੍ਹਾਂ ਨਿਪੁੰਨ ਜੀ ਕੰਮ ਕਰਦੇ ਸੀ, ਮੈਂ ਆਸ ਕਰਦਾ ਕਿ ਸਾਡੇ ਐਡਵੋਕੇਟ ਲਵਨੀਤ ਜੀ ਵੀ ਇਸੇ ਤਰ੍ਹਾਂ ਹੀ ਕੰਮ ਕਰਨਗੇ, ਮਹਾਜਨ ਬਰਾਦਰੀ ਨੂੰ ਉਚਾਈਆਂ ਤੇ ਲੈ ਕੇ ਜਾਣਗੇ। ਜੈ ਡੁੱਗਰ, ਜੈ ਮਹਾਜਨ।
महाजन युवा विंग का अपने दिल से धन्यवाद करता हूं, जिन्होंने मुझे जिला अध्यक्ष नियुक्त किया है। मैं सभी पदाधिकारियों और कोर टीम का हार्दिक धन्यवाद करता हूं और मैं जो निपुण जी ने स्टैंडर्ड सेट करे हैं महाजन युवा विंग के, मैं उन स्टैंडर्ड्स पे खरा उतरने की पूरी पूरी कोशिश करूंगा।
मैं अपने महाजन युवा विंग के परिवार का बहुत बहुत धन्यवाद करता हूं। मैं बहुत आभारी हूं जो मुझे यहाँ पर इतना प्यार मिलता है। मैं बहुत लंबे समय से एक एक्टिव मेंबर था। आज मैं एक अपनी मातृभूमि की सेवा के लिए अपने संगठन भारतीय जनता पार्टी के मंडल अध्यक्ष के रूप में मेरे को पार्टी ने ये दायित्व दिया है और जिसके लिए मुझे हमारी टीम महाजन युवा विंग ने यहाँ पे ऑनर करने के लिए बुलाया था। मैं बहुत खुश हूँ। स्वाभाविकली हम मन भी भरता है, ये अपना परिवार है और इतनी इज्जत, इतना प्यार, इतनी शोहरत सब यहाँ देते हैं। संजू भैया, हमारे बिट्टू अंकल आए हैं, विपिन अंकल आए हैं, सबका मैं बहुत बहुत तहे दिल से धन्यवाद करता हूं जो मुझे इतनी इज्जत, इतना सम्मान देते हैं और ये मेरे कंधों पर एक अ, बहुत बड़ी जिम्मेवारी है। एक अपने परिवार के नाम के साथ साथ मेरे को जो मेरा ये परिवार है, इस परिवार का, अपने बड़ों के आशीर्वाद का ध्यान रखते हुए अपने दायित्वों को बहुत अच्छे से निभाना है और अपने शहर को, अपने प्रदेश में भारतीय जनता पार्टी को एक नए नए मुकाम पर लेकर जाना है। देश में भारतीय जनता पार्टी को नए मुकाम पर लेकर जाना है। मैं अ, सबको आश्वासन देता हूं, अपने मन से मैं तन, मन, धन हर तरीके से पार्टी की सच्चे सिपाही के मन में अ, सच्चा सिपाही बन के सेवा करूंगा और सबका नाम रोशन करूंगा एंड सब everybody will be proud of me। तो मैं एक बहुत एक अच्छे सैनिक की तरह काम करके दिखाऊंगा। धन्यवाद।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।
ਨਵਨਿਯੁਕਤ ਭਾਜਪਾ ਉੱਤਰੀ ਮੰਡਲ ਪ੍ਰਧਾਨ ਨਿਪੁੰਨ ਗੁਪਤਾ ਲਈ ਇੱਕ ਸਨਮਾਨ ਸਮਾਰੋਹ ਦਾ ਨਿੱਜੀ ਹੋਟਲ ਦੇ ਵਿੱਚ ਆਯੋਜਨ ਕੀਤਾ ਗਿਆ, ਜਿਸ ਵਿੱਚ ਸੈਂਕੜੇ ਮਹਾਜਨ ਨੌਜਵਾਨਾਂ ਨੇ ਹਿੱਸਾ ਲਿਆ। ਦੱਸ ਦਈਏ, ਸੁਜਾਨਪੁਰ ਤੋਂ ਰਾਜਕੁਮਾਰ ਗੁਪਤਾ ਬਿੱਟੂ ਪ੍ਰਧਾਨ, ਜੁਗਿਆਲ ਤੋਂ ਵਿਪਨ ਮਹਾਜਨ ਅਤੇ ਸੰਸਥਾਪਕ ਮੈਂਬਰ ਸੰਜੂ ਮਹਾਜਨ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ ਤੇ ਪਠਾਨਕੋਟ ਸ਼ਹਿਰ ਦੇ ਪ੍ਰਧਾਨ ਰਾਕੇਸ਼ ਮਹਾਜਨ ਅਤੇ ਜ਼ਿਲ੍ਹਾ ਚੇਅਰਮੈਨ ਅਮਰਜੀਤ ਮਹਾਜਨ ਨੇ ਮਹਿਮਾਨਾਂ ਦਾ ਭਰਵਾਂ ਸਵਾਗਤ ਵੀ ਕੀਤਾ ਗਿਆ। ਤੇ ਉੱਥੇ ਹੀ ਪੰਜਾਬ ਟੀਮ ਵੱਲੋਂ ਪੰਜਾਬ ਦੇ ਪ੍ਰਧਾਨ ਅਜੇ ਗੁਪਤਾ, ਚੇਅਰਮੈਨ ਰਾਕੇਸ਼ ਮਹਾਜਨ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਤੇ ਇਹ ਪ੍ਰੋਗਰਾਮ ਪ੍ਰੋਜੈਕਟ ਚੇਅਰਮੈਨ ਸੁਧੀਰ ਗੁਪਤਾ ਦੀ ਨਿਗਰਾਨੀ ਹੇਠ ਹੋਇਆ, ਉਹਨਾਂ ਦੀ ਅਗਵਾਈ ਹੇਠ ਹੋਇਆ। ਤੇ ਦੱਸ ਦਈਏ, ਸੰਸਥਾਪਕ ਮੈਂਬਰ ਸੰਜੂ ਮਹਾਜਨ ਨੇ ਕਿਹਾ ਕਿ ਨਿਪੁੰਨ ਗੁਪਤਾ ਦਾ ਪਠਾਨਕੋਟ ਉੱਤਰੀ ਮੰਡਲ ਅ, ਪ੍ਰਧਾਨ ਬਣਨਾ ਸਾਡੇ ਸਾਰੇ ਨੌਜਵਾਨਾਂ ਦੇ ਲਈ ਮਾਣ ਦੀ ਗੱਲ ਹੈ ਤੇ ਨਿਪੁੰਨ ਗੁਪਤਾ ਦੀ ਅ, ਸਾਡੇ ਜ਼ਿਲ੍ਹੇ ਦੇ ਨਾਲ ਜਿਹੜੇ ਅ, ਜਿਸ ਤਰ੍ਹਾਂ ਦੀ ਪ੍ਰਧਾਨਗੀ ਜੁੜੀ ਹੈ, ਤੇ ਉਹਨਾਂ ਨੇ ਕਿਹਾ ਕਿ ਲੰਬੇ ਸਮੇਂ ਤੋਂ ਸਾਡੇ ਨਾਲ ਹੀ ਜੁੜੇ ਹੋਏ ਨੇ ਤੇ ਨਿਪੁੰਨ ਅਮ, ਦੇ ਵੱਲੋਂ ਜਿਹੜਾ ਹੈ, ਨਿਪੁੰਨ ਜੀ ਜਿਹੜੇ ਨੇ ਹਮੇਸ਼ਾ ਹੀ ਨੌਜਵਾਨਾਂ ਦਾ ਮਾਰਗਦਰਸ਼ਨ ਕਰਦੇ ਰਹਿੰਦੇ ਨੇ ਤੇ ਸਾਰੇ ਨੌਜਵਾਨਾਂ ਦੀ ਬੇਨਤੀ ਤੇ ਉਹਨਾਂ ਦੇ ਲਈ ਇੱਕ ਸਨਮਾਨ ਸਮਾਰੋਹ ਦਾ ਆਯੋਜਨ ਜਿਹੜਾ ਹੈ ਉਹ ਕੀਤਾ ਗਿਆ। ਤੇ ਇਸ ਦੇ ਨਾਲ ਹੀ ਪਾਰਟੀ ਦੀ ਜ਼ਿੰਮੇਵਾਰੀ ਮਿਲਣ ਤੋਂ ਬਾਅਦ ਨਿਪੁੰਨ ਗੁਪਤਾ ਨੇ ਮਹਾਜਨ ਯੂਥ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਅਹੁਦੇ ਤੋਂ ਅ, ਅਸਤੀਫਾ ਦੇ ਦਿੱਤਾ ਹੈ ਤੇ ਇਸ ਤੇ ਅਹੁਦਾ ਜਿਹੜਾ ਹੈ ਉਹ ਖਾਲੀ ਹੋ ਗਿਆ। ਤੇ ਉੱਥੇ ਉਹਨਾਂ ਨੇ ਕਿਹਾ ਕਿ ਸਾਡੀ ਇਕੱਤੀ ਮੈਂਬਰੀ ਕੋਰ ਕਮੇਟੀ ਦੇ ਅ, ਸਰਬਸੰਮਤੀ ਦੇ ਨਾਲ ਜਿਹੜਾ ਹੈ ਫੈਸਲਾ ਕੀਤਾ ਹੈ ਕਿ ਐਡਵੋਕੇਟ ਲਵਨੀਸ਼ ਮਹਾਜਨ, ਜੋ ਕਿ ਲੰਬੇ ਸਮੇਂ ਤੋਂ ਮਹਾਜਨ ਯੁਵਾ ਵਿੰਗ ਨਾਲ ਜੁੜੇ ਹੋਏ ਨੇ ਅਤੇ ਦਿਨ ਰਾਤ ਮਹਾਜਨ ਯੁਵਾ ਵਿੰਗ ਨੂੰ ਆਪਣਾ ਸਮਾਂ ਦਿੰਦੇ ਆ ਰਹੇ ਨੇ, ਤੇ ਉਹਨਾਂ ਨੇ ਕਿਹਾ ਕਿ ਉਹ ਸਾਡੇ ਜ਼ਿਲ੍ਹਾ ਕੈਸ਼ੀਅਰ ਵੀ ਨੇ, ਅੱਜ ਉਹਨਾਂ ਨੂੰ ਨਵਾਂ ਜ਼ਿਲ੍ਹਾ ਪ੍ਰਧਾਨ ਐਲਾਨਿਆ ਗਿਆ ਹੈ। ਤੇ ਐਡਵੋਕੇਟ ਕੇਤਨ ਮਹਾਜਨ ਜ਼ਿਲ੍ਹਾ ਜਨਰਲ ਸਕੱਤਰ, ਪੰਕਜ ਮਹਾਜਨ ਜ਼ਿਲ੍ਹਾ ਕੈਸ਼ੀਅਰ, ਸੀਏ ਸਮਰਥ ਅ, ਮਹਾਜਨ ਜ਼ਿਲ੍ਹਾ ਸਕੱਤਰ, ਰੋਹਨ ਮ- ਅ, ਮਹਾਜਨ ਸਿਟੀ ਕੈਸ਼ੀਅਰ ਅਤੇ ਨੀਰਜ ਮਹਾਜਨ ਨੂੰ ਕਾਨੂੰਨੀ ਟੀਮ ਵਿੱਚ ਸ਼ਾਮਲ ਕੀਤਾ ਗਿਆ ਹੈ। ਤੇ ਉੱਥੇ ਸੁਜਾਨਪੁਰ ਤੋਂ ਅ, ਕੁਮਾਰ ਰਾਜਕੁਮਾਰ ਗੁਪਤਾ ਬਿੱਟੂ ਪ੍ਰਧਾਨ ਨੇ ਨਿਪੁੰਨ ਗੁਪਤਾ ਅਤੇ ਨਵ ਨਿਯੁਕਤ ਪ੍ਰਧਾਨ ਨੂੰ ਹਾਰ ਪਵਾ ਕੇ ਉਹਨਾਂ ਨੂੰ ਸਨਮਾਨਿਤ ਕੀਤਾ ਤੇ ਉਹਨਾਂ ਨੂੰ ਸ਼ੁਭਕਾਮਨਾਵਾਂ ਵੀ ਦਿੱਤੀਆਂ।
ਅੱਜ ਪਠਾਨਕੋਟ ਜ਼ਿਲ੍ਹਾ ਮਹਾਜਨ ਯੁਵਾ ਵਿੰਗ ਟੀਮ ਦੀ ਤਰਫ ਤੋਂ ਜਿਹੜੀ ਸਾਡੀ ਕੋਰ ਕਮੇਟੀ ਮੈਂਬਰ ਇਕੱਤੀ ਮੈਂਬਰੀ ਕਮੇਟੀ ਹੈ, ਉਹਨਾਂ ਨੇ ਅੱਜ ਪਠਾਨਕੋਟ ਦੇ ਨਾਰਥ ਮੰਡਲ ਦੇ ਨਵ ਨਿਯੁਕਤ ਭਾਜਪਾ ਦੇ ਅਧਿਅਕਸ਼ ਸ਼੍ਰੀਮਾਨ ਨਿਪੁੰਨ ਗੁਪਤਾ ਜੀ, ਜਿਹੜੇ ਸਾਡੇ ਮਹਾਜਨ ਯੁਵਾ ਵਿੰਗ ਦੇ ਅ, ਜ਼ਿਲ੍ਹਾ ਅਧਿਅਕਸ਼ ਵੀ ਨੇ, ਉਹਨਾਂ ਦਾ ਇੱਥੇ ਇੱਕ ਮਾਨ ਸਨਮਾਨ ਸਮਾਰੋਹ ਹੀ ਜਿਹੜਾ ਅਸੀਂ ਮੁਕੰਮਲ ਕੀਤਾ ਹੈ ਤੇ ਉਸੇ ਇੱਕ ਕੜੀ ਨੂੰ ਅੱਗੇ ਵਧਾਉਂਦੇ ਹੋਏ ਅੱਜ ਮਹਾਜਨ ਯੁਵਾ ਵਿੰਗ ਟੀਮ ਨੇ ਅੱਜ ਨਵ ਨਿਯੁਕਤ ਅਧਿਅਕਸ਼ ਐਡਵੋਕੇਟ ਲਵਨੀਸ਼ ਜੀ, ਉਹਨਾਂ ਦੇ ਨਾਲ ਜਨਰਲ ਸੈਕਟਰੀ ਐਡਵੋਕੇਟ ਕੇਤਨ ਜੀ, ਕੈਸ਼ੀਅਰ ਪੰਕਜ ਮਹਾਜਨ ਜੀ ਔਰ ਲੀਗਲ ਐਡਵਾਈਜ਼ਰ ਸਾਡੇ ਨੀਰਜ ਮਹਾਜਨ ਜੀ ਨੂੰ, ਰੋਹਨ ਜੀ ਨੂੰ, ਸਮਰਥ ਸੀਏ ਜੀ ਨੂੰ ਅੱਜ ਆਪਣੀ ਕਮੇਟੀ ਦਾ ਇੱਕ ਮਾਲਾ ਦੇ ਵਿੱਚ ਮੋਤੀ ਦੇ ਰੂਪ ਦੇ ਵਿੱਚ ਇੱਕ ਪਰੋ ਕੇ ਅ, ਮਹਾਜਨ ਬਰਾਦਰੀ ਦੇ ਜਿਹੜਾ ਅ, ਗੱਠਜੋੜ ਮਹਾਜਨ ਬਰਾਦਰੀ ਕਰਦੀ ਹੈ ਹਰ ਸਾਲ ਦੀ ਤਰ੍ਹਾਂ, ਤੇ ਅੱਜ ਇਹਨਾਂ ਨੂੰ ਮੁਬਾਰਕਬਾਦ ਦਿੰਦੇ ਹੋਏ ਸਾਡੇ ਵਿੱਚ ਅੱਜ ਮੁੱਖ ਮਹਿਮਾਨ ਅ, ਬ- ਅਭੂਤਪੂਰਵ ਜ਼ਿਲ੍ਹਾ ਅਧਿਅਕਸ਼ ਔਰ ਮਾਰਕੀਟ ਕਮੇਟੀ ਦੇ ਚੇਅਰਮੈਨ ਰਹੇ ਸ਼੍ਰੀਮਾਨ ਵਿਪਨ ਮਹਾਜਨ ਜੀ, ਉਹਨਾਂ ਦੇ ਨਾਲ ਚਚੇਜਾ ਸੁਜਾਨਪੁਰ ਤੋਂ ਪੂਰਬ ਚ ਨਗਰ ਕੌਂਸਲ ਦੇ ਅਧਿਅਕਸ਼ ਔਰ ਵੱਖ-ਵੱਖ ਭਾਜਪਾ ਦੀਆਂ ਅ, ਦਾਇਤਵ ਤੇ ਨਿਭਾਉਂਦੇ ਹੋਏ ਸ਼੍ਰੀਮਾਨ ਰਾਜਕੁਮਾਰ ਗੁਪਤਾ ਜੀ, ਅੱਜ ਉਹਨਾਂ ਨੇ ਸਾਨੂੰ ਆਸ਼ੀਰਵਾਦ ਦਿੱਤਾ ਹੈ। ਇਹ ਜਿਹੜਾ ਕਾਰਜਕ੍ਰਮ ਹੈ, ਇਹ ਪ੍ਰੋਜੈਕਟ ਚੇਅਰਮੈਨ ਸਾਡੇ ਸੁਧੀਰ ਗੁਪਤਾ ਜੀ ਦੀ ਅਧਿਅਕਸ਼ਤਾ ਦੇ ਵਿੱਚ ਹੋਇਆ। ਸਾਡੇ ਵਿੱਚ ਜ਼ੋਨਲ ਚੇਅਰਮੈਨ ਰਕੇਸ਼ ਜੀ ਔਰ ਜ਼ੋਨਲ ਪ੍ਰੈਜ਼ੀਡੈਂਟ ਸਾਡੇ ਅਜੇ ਜੀ ਸਾਡੇ ਵਿੱਚ ਆਏ ਨੇ, ਸਿਟੀ ਪ੍ਰੈਜ਼ੀਡੈਂਟ ਸਾਡੇ ਅ, ਰਕੇਸ਼ ਮਹਾਜਨ ਜੀ ਤੇ ਸਾਡੇ ਪਠਾਨਕੋਟ ਦੇ ਜਿਹੜੇ ਦੋ ਨਾਰਥ ਔਰ ਸਾਊਥ ਦੇ ਜਿਹੜੇ ਅਧਿਅਕਸ਼ ਨੇ, ਸ਼੍ਰੀਮਾਨ ਸੌਰਵ ਮਹਾਜਨ ਜੀ ਔਰ ਮੁਨੀਸ਼ ਮਹਾਜਨ ਜੀ ਵੀ ਸਾਡੇ ਵਿੱਚ ਆਏ ਨੇ। ਮੈਂ ਉਹਨਾਂ ਦਾ ਵੀ ਬਹੁਤ-ਬਹੁਤ ਧੰਨਵਾਦ ਕੀਤਾ ਤੇ ਮੈਂ ਸਾਰੇ ਮਹਾਜਨ ਬਰਾਦਰੀ ਨੂੰ ਧੰਨਵਾਦ ਕਰਦਾ ਕਿ ਅੱਜ ਜਿਹੜੀ ਨਵ ਨਿਯੁਕਤ ਟੀਮ ਹੋਈ ਗਠ- ਗਠਿਤ ਹੋਈ ਹੈ ਤੇ ਅੱਗੇ ਜਿਸ ਤਰ੍ਹਾਂ ਨਿਪੁੰਨ ਜੀ ਕੰਮ ਕਰਦੇ ਸੀ, ਮੈਂ ਆਸ ਕਰਦਾ ਕਿ ਸਾਡੇ ਐਡਵੋਕੇਟ ਲਵਨੀਸ਼ ਜੀ ਵੀ ਇਸੇ ਤਰ੍ਹਾਂ ਹੀ ਕੰਮ ਕਰਨਗੇ, ਮਹਾਜਨ ਬਰਾਦਰੀ ਨੂੰ ਉਚਾਈਆਂ ਤੇ ਲੈ ਕੇ ਜਾਣਗੇ। ਜੈ ਡੁੱਗਰ, ਜੈ ਮਹਾਜਨ।
मैं महाजन युवा विंग का ह- अपने दिल से धन्यवाद करता हूं, जिन्होंने मुझे जिला अध्यक्ष नियुक्त किया है। मैं सभी अ, पदाधिकारियों और कोर टीम अ, का हार्दिक धन्यवाद करता हूं और मैं जो निपुण जी ने स्टैंडर्ड सेट करे हैं महाजन युवा विंग के, मैं उन स्टैंडर्ड्स पे अ, खरा उतरने की पूरी पूरी कोशिश करूंगा।
मैं।